ਸੀ ਚਲ ਗਏ ਅਕਾਲੀ ਚਲ ਗਏ ਕੋਈ ਤੀਜਾ ਬਦਲਾ ਸਾਰ ਨਹੀਂ ਤੇ ਤੀਜਾ ਬਦਲ ਲੈ ਆਂਦਾ ਸਾਰਿਆਂ ਨਾਲ ਨਫਟ ਨਿਕਲਿਆ ਤੁਹਾਡਾ ਡੀਏ ਵੀ ਨਹੀਂ ਦੇ ਰਹੇ ਪਤਾ ਨਹੀਂ ਕਿੰਨੇ ਕਿੰਨੇ ਮਹੀਨਿਆਂ ਦਾ ਏਰੀਅਰ ਬਣ ਗਿਆ ਏਰੀਅਰ ਕਿਹੜਾ ਨਕਦ ਕਿਸ਼ਤਾਂ ਨਹੀਂ ਦੇ ਰਹੇ 11% ਡਿਊ ਬਣਦਾ ਹੈ ਆ ਕੇਂਦਰ ਦੀ ਸਰਕਾਰ ਅਗਲੀ ਕੈਸ਼ 25 ਜਨਵਰੀ ਦੀ ਵਾਲੀ ਦੇਣ ਜਾ ਰਹੀ ਹੈ ਪਰੰਤੂ ਪੰਜਾਬ ਦੀ ਸਰਕਾਰ ਤੇ ਕੰਨੇ ਤੇ ਜੂ ਨਹੀਂ ਸਰਕਰਹੀ ਕਾਰਨ ਕਾਰ ਨਹੀਂ ਹੈ ਇਹ ਬੇ ਪੰਜਾਬ ਦੀ ਸਰਕਾਰ ਭਗਵਾਨ ਤਮਨ ਦੀ ਸਰਕਾਰ ਜਿਹਨੂੰ ਪਤਾ ਹੀ ਨਹੀਂ ਪੰਜਾਬ ਨੂੰ ਚਲਾਉਣਾ ਕਿੱਦਾਂ ਹੈ ਜਿਹਨੂੰ ਇਹ ਨਹੀਂ ਪਤਾ ਕਿ ਪੰਜਾਬ ਦੀ ਆਰਥਿਕਤਾ ਨੂੰ ਕਿੱਦਾਂ ਸੰਭਾਲ ਕੇ ਰੱਖਣਾ ਹੈ ਕਦੀ ਸ਼ਰਾਬ ਵਾਲੇ ਮਾਫੀਆ ਨੂੰ ਦੌੜਦੇ ਆ ਕਦੀ ਰੇਤੇ ਵਾਲੇ ਮਾਫੀਆ ਨੂੰ ਦੌੜਦੇ ਆ ਜਦੋਂ ਅਸੀਂ ਕਹਿੰਦੇ ਸੀ ਵੀ ਪਿੱਛੇ ਖਾਲੀ ਵੀਪਾ ਖਾਲੀ ਵੀਪਾ ਸਰਕਾਰ ਦੀ ਗੱਲ ਕਰਦੇ ਸੀ ਭਗਵਾਨ ਜੀ ਤੁਮਾਨ ਪਹਿਲਾਂ ਆਇਆ ਪਹਿਲਾਂ ਕਹਿੰਦਾ ਸੀ ਸਾਡਾ ਪੀਪਾ ਭਰਿਆ ਆ ਉਹ ਭਰਿਆ ਪਤਾ ਨਹੀਂ ਕਿਹਦੇ ਲਈ ਹੈ ਜਾਂ ਤਾਂ ਕੇਜਰੀਵਾਲ ਨੇ ਦਿੱਲੀ ਸਰਕਾਰ ਨੇ ਭਰਿਆ ਆ ਜਾਂ ਉਹ ਕਾਰਪੋਰੇਟਾਂ ਨੇ ਭਰਿਆ ਆ ਵੀ ਉਹਨਾਂ ਦੇ ਉੱਤੇ ਖਰਚਣੇ ਗਰੀਬ ਲੋਕਾਂ ਦੇ ਉੱਤੇ ਮਜ਼ਦੂਰਾਂ ਦੇ ਉੱਤੇ ਮਲਾਜਮਾਂ ਦੇ ਉੱਤੇ ਉਹਦਾ ਇੱਕ ਪੈਸਾ ਖਰਚਣ ਦੀ ਤਿਆਰ ਨਹੀਂ ਇਸ ਕਰਕੇ ਦੋਸਤੋ ਇਸ਼ਾਰਾ ਹੋ ਗਿਆ ਪਰੰਤੂ ਮੇਰੀ ਬੇਨਤੀ ਹੈ ਬਈ ਲੜਾਈਆਂ ਜਿਹੜੀਆਂ ਉਹ ਲਾਨੀਆਂ ਪੈਣਗੀਆਂ ਚਾਹੇਓ ਪੈਨਸ਼ਨ ਜੁਆਇੰਟ ਫੰਡ ਦੇ ਫੰਡ ਤੇ ਆਪਾਂ ਲੜ ਰਹੇ ਹਾਂ ਅਸੀਂ ਬਿਜਲੀ ਬੋਰਡ ਦੇ ਤੌਰ ਤੇ ਪੈਨਸ਼ਨ ਐਸੋਸੀਏਸ਼ਨ ਦੇ ਤੌਰ ਤੇ ਲੜ ਰਹੇ ਹਾਂ ਔਰ ਮੁਲਾਜ਼ਮ ਦੇ ਪੈਨਸ਼ਨ ਸੰਘਾ ਫਰੰਟ ਦੇ ਤੌਰ ਤੇ ਪੰਜਾਬ ਦੇ ਸਰਕਾਰ ਦੇ ਖਿਲਾਫ ਜਿਹੜਾ ਸੰਘਰਸ਼ ਚੋਂ ਵਿੱਡਿਆ ਜਾ ਰਿਹਾ ਹੈ ਪਰ ਮੇਰੀ ਬੇਨਤੀ ਹੈ ਵੀ ਇਦਾਂ ਨਾ ਕਰੋ ਕਿਤੇ ਆਪਾਂ ਜੋ ਪਲਾਨ ਕਰਦੇ ਹਾਂ ਜਿਹੜਾ ਇੱਕ ਵਾਰੀ ਫੈਸਲਾ ਕਰਦੇ ਹਾਂ ਉਸ ਫੈਸਲੇ 'ਤੇ ਸੱਤਰ ਰਹਿਣਾ ਚਾਹੀਦਾ ਹੈ ਉਹਨਾਂ ਫੈਸਲੇ ਨੂੰ ਤਬਦੀਲ ਨਹੀਂ ਕਰਨਾ ਚਾਹੀਦਾ ਅਸੀਂ ਆ ਹਣ ਧਰਮਾਂ ਦੇਣ ਆਏ ਸੀ ਜੇ ਸੁਵੇਨੇਸ਼ ਸਮੇਸਰ ਨਾ ਆਉਂਦੇ ਨਾ ਪਹੁੰਚਦੇ ਇੱਥੇ ਇਹ ਧਰਮ ਦਾ ਨਾ ਹੁੰਦਾ ਜਲੂਸ ਨਿਕਲਦਾ ਪੂਰਾ ਪਰੰਤੂ ਜਦ ਡਿਊਟੀਆਂ ਲੱਗੀਆਂ ਹੋਈਆਂ ਨੇ ਉਹ ਧਰਮ ਦੇ ਦੀ ਤਿਆਰੀ ਇਸ ਤੱਕ ਨਾ ਹੋਣੀ ਚਾਹੀਦੀ ਹੈ ਅੱਜ ਇੱਥੇ ਸ਼ਮਿਆਨਾ ਲੱਗਿਆ ਹੋਣਾ ਚਾਹੀਦਾ ਸੀ ਸਾਰੇ ਸਾਥੀ ਸ਼ਾਮੇ ਬੈਠ ਕੇ ਇੱਥੇ ਬਲਾਲਿਆਂ ਦੀ ਗੱਲ ਸੁਣ ਸਕਦੇ ਔਰ ਆਪਾਂ ਵਿੱਚ ਸਿੱਖ ਕੇ ਕੁਝ ਜਾਗੇ ਆ ਮੇਰੀ ਇੱਕੋ ਹੀ ਅੱਤ ਬੇਨਤੀ ਹੈ ਬੇ ਪੜਿਏ ਸਿੱਖੀਏ ਵੇ ਸਰਕਾਰਾਂ ਸਾਡੇ ਦੇ ਤਸ਼ੱਦਦ ਕਿਉਂ ਕਰ ਰਹੀਆਂ ਨੇ ਚਾਹੇ ਕਿਸਾਨੀ ਦੀ ਕਰ ਲੋ ਮਜ਼ਦੂਰਾਂ ਦੀ ਕਰ ਲੋ ਮਜ਼ਾਜਮਾਂ ਦੀ ਕਰ ਲੋ ਹੋਵੇ ਦੂਜੇ ਪਾਸੇ ਉਹ ਜਿਹੜੇ ਲਟੇਰੇ ਹਾਕਮ ਆ ਉਹਨਾਂ ਨੂੰ ਕੈਸ ਦਾ ਪਰਫਨਿਤ ਕੀਤਾ ਜਾ ਰਿਹਾ ਹੈ ਜੋ ਇਹ ਸਮੇਦਰੀ ਬਣ ਗਈ ਇਹ ਲਾਜ਼ਮੀ ਆ ਆਪਾਂ ਸਿੱਖਾਂਗੇ ਜੁੜਾਂਗੇ ਇਕਾ ਕਰਾਂਗੇ ਇਸ ਸਰਕਾਰ ਦੇ ਸਿਰ ਤੇ ਮਾਰਾਂਗੇ ਤਵੇ ਆਪਾਂ ਜਿਹੜੀਆਂ ਕੋਈ ਨਾ ਕੋਈ ਜਿੱਤ ਪ੍ਰਾਪਤ ਕਰ ਸਕਦੇ ਆ ਉਹ ਬਕਰੇ ਮਕਬਰੇ ਦੇ ਵਿੱਚ ਛੱਡ ਕੇ ਇੱਕ ਹੋ ਕੇ ਪੰਜਾਬ ਦੀ ਸਰਕਾਰ ਦੇ ਖਾਦ ਲੜੀਏ ਜੈ ਜੰਤੋ ਜੈ ਸੰਗਤ ਜਿੱਤ ਸਾਥ ਰੋਕਾਂ ਲਈ ਧੰਨਵਾਦ ਜੀ ਬਹੁਤ ਬਹੁਤ ਧੰਨਵਾਦ ਪੰਜਾਬ ਸਰਕਾਰ ਮਰਦਾਬਾ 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 ਹੁਣ ਮੈਂ ਬੇਨਤੀ ਕਰਦਾ ਬਾਜ ਸਿੰਘ ਖੈਰਾ ਜੀ ਉਹ ਆਪਣੇ ਗੱਲ ਕਰਨਗੇ ਇਸ ਤੋਂ ਬਾਅਦ ਨਰਿੰਦਰ ਸਿੰਘ ਗੋਲੀ ਤਿਆਰ